ਆ ਤਾਂ ਭਾਈ ਹੱਦ ਹੀ ਹੋ ਗਈ। ਆ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਨੌਜਵਾਨ ਦੁਕਾਨ ਤੇ ਆਉਂਦਾ ਹੈ, ਜਿਸ ਦੇ ਕਿ ਲਾਈਨਾਂ ਵਾਲੀ ਟੀ-ਸ਼ਰਟ ਤੇ ਕਾਲੀ ਪੈਂਟ ਪਾਈ ਹੁੰਦੀ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਦੁਕਾਨ ਤੇ ਆਉਂਦਾ ਤੇ ਸਮਾਨ ਲੈਣ ਦੇ ਬਹਾਨੇ ਆਸਾ-ਪਾਸਾ ਦੇਖਦਾ, ਤੇ ਆਹ ਦੇਖੋ ਭਾਈ, ਇਸ ਨੇ ਇੱਕ ਡੱਬਾ ਚੱਕ ਲਿਆ ਤੇ ਦੂਸਰਾ ਫਿਰ ਚੱਕ ਲਿਆ। ਇਹ ਹੁਣ ਮਾਮਲਾ ਤੁਹਾਨੂੰ ਦੱਸਦੇ ਆ, ਇਹ ਦੋ ਡੱਬੇ ਇਸ ਨੇ ਚੱਕ ਲਏ ਨੇ ਤੇ ਇਹ ਹੁਣ ਦੁਕਾਨ ਦੇ ਵਿੱਚੋਂ ਬਾਹਰ ਚਲਾ ਗਿਆ। ਤੇ ਪੂਰਾ ਮਾਮਲਾ ਤੁਹਾਨੂੰ ਦੱਸਦੇ ਆ, ਮਾਮਲਾ ਕੀ ਆ। ਦਰਅਸਲ ਮਾਮਲਾ ਇਹ ਹੈ ਕਿ ਇਹ ਨੌਜਵਾਨ ਇੱਕ ਦੁਕਾਨ ਤੋਂ ਦੋ ਡੱਬੇ ਦੇਸੀ ਘਿਓ ਦੇ ਲੈ ਕੇ ਰਫੂ ਚੱਕਰ ਹੋ ਗਿਆ ਹੈ। ਜੀ ਹਾਂ, ਇਹ ਦੋ ਡੱਬੇ ਨੇ ਜੋ ਦੇਸੀ ਘਿਓ ਦੇ, ਜਿਨ੍ਹਾਂ ਦੀ ਕੀਮਤ ਕਰੀਬ ਛੇ ਹਜ਼ਾਰ ਦੱਸੀ ਜਾ ਰਹੀ ਹੈ, ਉਹ ਚੱਕ ਕੇ ਫਰਾਰ ਹੋ ਗਿਆ ਹੈ। ਤਾਂ ਇਹ ਪਹਿਲਾਂ ਦੁਕਾਨ ਦੇ ਵਿੱਚ ਆਉਂਦਾ, ਆਸਾ-ਪਾਸਾ ਦੇਖਦਾ, ਤਾਂ ਇੱਕ ਡੱਬਾ ਚੁੱਕ ਲੈਂਦਾ, ਫਿਰ ਦੂਸਰਾ ਡੱਬਾ ਚੁੱਕ ਲੈਂਦਾ, ਚੱਕ ਕੇ ਆਸਾ-ਪਾਸਾ ਦੇਖ ਕੇ ਦੁਕਾਨ ਦੇ ਵਿੱਚੋਂ ਰਫੂ ਚੱਕਰ ਹੋ ਜਾਂਦਾ ਹੈ। ਜਦ ਉੱਥੋਂ ਦੇ ਕਰਮਚਾਰੀਆਂ ਨੂੰ ਪਤਾ ਲੱਗਦਾ ਵੀ ਭਾਈ ਇਹ ਤਾਂ ਘਿਓ ਦੇ ਡੱਬੇ ਲੈ ਗਿਆ, ਤੇ ਉਦੋਂ ਤੱਕ ਤਾਂ ਇਹ ਨੌਜਵਾਨ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜ਼ਮਾਨਾ ਕਿਹੋ ਜਿਹਾ ਕਿ ਦੋ ਡੱਬੇ ਦੇਸੀ ਘਿਓ ਦੇ ਹੀ ਲੈ ਕੇ ਫਰਾਰ ਹੋ ਗਿਆ ਹੈ। ਤਾਂ ਉੱਥੇ ਹੀ ਹੁਣ ਦੁਕਾਨਦਾਰ ਦਾ ਕੀ ਕਹਿਣਾ ਸੀ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਦੁਕਾਨ ਦਾ ਨਾਮ ਦੱਸ ਕੇ, ਜਿਹੜਾ ਅੱਜ ਤੁਹਾਡੀ ਦੁਕਾਨ ਤੇ ਕੋਈ ਇੱਕ ਨੌਜਵਾਨ ਆਇਆ ਵਾ ਤੇ ਸਮਾਨ ਚੁੱਕ ਕੇ ਲੈ, ਕੀ ਮਾਮਲਾ ਸਰ ਇਹਦੇ ਬਾਰੇ?
ਮੈਂ ਬਾਨੀ ਟੀ ਸੁਲਤਾਨ ਰੋਡ ਤੋਂ ਅ, ਨਵਲ ਕਿਸ਼ੋਰ ਬੋਲ ਰਿਹਾ। ਅੱਜ ਕੋਈ ਦੁਪਹਿਰ ਦੇ ਦੋ ਢਾਈ ਤਿੰਨ ਵਜੇ, ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਪਤਾ ਹੈਗਾ, ਵੀਡੀਓ 'ਚ ਆ ਗਿਆ ਟਾਈਮ। ਇੱਕ ਲੜਕਾ ਮੇਰੀ ਸ਼ੋਪ ਦੇ ਅੰਦਰ ਆਇਆ। ਉਸਨੇ ਪਹਿਲੇ ਅੰਦਰ ਰਾਊਂਡ ਲਾਇਆ। ਰਾਊਂਡ ਲਾਉਣ ਤੋਂ ਬਾਅਦ ਉਹਨੇ ਦੋ ਦੇਸੀ ਘਿਓ ਦੇ ਪੰਜ ਪੰਜ ਕਿਲੋ ਦੇ ਡੱਬੇ ਚੁੱਕੇ, ਜਿਹੜੇ ਮੇਰੇ ਵੀਡੀਓ ਦੇ ਬਾਰੇ ਵੀਡੀਓ 'ਚ ਰਿਕਾਰਡਿੰਗ 'ਚ ਆ ਗਏ ਆ। ਤੇ ਉਹਨੇ ਅੰਦਰੋਂ ਚੁੱਕ ਕੇ ਤੇ ਅੰਦਰੋਂ ਘੁੰਮ ਕੇ ਤੇ ਬਾਹਰ ਨਿਕਲ ਗਿਆ ਇੱਕਦਮ। ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਦੌੜ ਗਿਆ।
ਸਰ, ਉਹ ਕਿੰਨੀ ਕੁ ਉਮਰ ਸੀ ਉਹ ਬੰਦੇ ਦੀ ਜੀ?
ਉਮਰ ਅੰਦਾਜ਼ਨ ਉਹ ਤੀਹ ਤੋਂ ਤੀਹ ਕੁ ਸਾਲ ਦੀ ਰੇਂਜ, ਅਠਾਈ ਤੀਹ ਸਾਲ ਦੀ ਰੇਂਜ।
ਕੋਈ ਨਸ਼ੇੜੀ ਲੱਗਦਾ ਸੀ ਕਿ?
ਤੇ ਕੋਈ ਇਹ ਕੈਮਰੇ ਤੋਂ ਹੁਣ ਪਤਾ ਲੱਗੇਗਾ, ਉਹ ਐਗਜ਼ੈਕਟ ਤੇ ਮੈਂ ਨਹੀਂ ਕਹਿ ਸਕਦਾ, ਪਰ ਜਿਹੜਾ ਇਹ ਕੰਮ ਕਰਦੇ ਆ, ਉਹ ਨਸ਼ੇੜੀ ਹੀ ਕੰਮ ਕਰਦੇ ਆ।
ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਵਗੈਰਾ ਤੁਹਾਡੇ ਵੱਲੋਂ ਕੀਤੀ?
ਉਹ ਜਾ ਰਹੀ ਹੁਣੇ ਹੁਣੇ ਆਪਾਂ ਕ- ਪੁਲਿਸ ਨੂੰ ਵੀਡੀਓ ਤੇ ਪੁਲਿਸ ਨੂੰ ਰਿਪੋਰਟ ਲਿਖਾਉਣ ਜਾ ਰਹੇ ਹਾਂ।
ਹੁਣ ਕੀ ਮੰਗ ਕੀ ਕਰਦੇ ਸਰ ਇਸ ਬਾਰੇ?
ਹਾਂ, ਸਰਕਾਰ ਨੂੰ ਕਹਿੰਦਾ ਕਿ ਸ਼ਹਿਰ ਦੇ ਵਿੱਚ ਲਾਅ ਆਰਡਰ ਬਣਾ ਕੇ ਰੱਖਣ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਸਰ, ਕਿੰਨੇ ਕੁ ਦਾ ਸਮਾਨ ਨੁਕਸਾਨ ਹੋਇਆ ਜੀ ਉਹਦਾ?
ਦੋ ਦੇਸੀ ਘਿਓ ਪੰਜ ਪੰਜ ਕਿਲੋ ਵਾਲੇ ਡੱਬੇ ਗਏ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ ਜੀ?
ਛੇ ਹਜ਼ਾਰ ਦਾ।
ਹਾਂਜੀ।
ਛੇ ਹਜ਼ਾਰ ਦਾ।